ਹਾਂਜੀ ਵਿਦਿਆਰਥੀਓ, I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਕਰਾਂਗੇ ਬਾਬਾ ਫਰੀਦ ਜੀ ਦੀ ਜੀਵਨੀ ਦੇ ਕੁਐਸਚਨ ਆਨਸਰ, ਜੋ ਕਿ ਬੈਕ ਐਕਸਰਸਾਈਜ਼ 'ਤੇ ਦਿੱਤੇ ਹੋਏ ਹੈਗੇ, ਤੇ ਆਪਾਂ ਸਟਾਰਟ ਕਰ ਦਿਆਂਗੇ। ਪਹਿਲਾ ਕੁਐਸਚਨ ਹੈਗਾ, ਬਾਬਾ ਫਰੀਦ ਜੀ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ? ਉਹਨਾਂ ਦੇ ਮਾਤਾ ਪਿਤਾ ਦਾ ਕੀ ਨਾਮ ਸੀਗਾ? ਤਾਂ ਇਸ ਕੁਐਸਚਨ ਦਾ ਆਨਸਰ ਹੈਗਾ, ਬਾਬਾ ਫਰੀਦ ਜੀ ਦਾ ਜਨਮ 1173 ਈਸਵੀ ਵਿੱਚ ਮੁਲਤਾਨ ਦੇ ਇੱਕ ਨਿੱਕੇ ਜਿਹੇ ਪਿੰਡ ਕੋਠੀਵਾਲ ਵਿਖੇ ਹੋਇਆ। ਆਪ ਦੇ ਪਿਤਾ ਦਾ ਨਾਮ ਸ਼ੇਖ ਜਮਾਲੁਦੀਨ ਤੇ ਮਾਤਾ ਦਾ ਨਾਮ ਕੁਲਸੁਮ ਸੀ। ਉਸ ਤੋਂ ਬਾਅਦ ਵਾਲਾ ਕੁਐਸਚਨ ਹੈਗਾ, ਬਾਬਾ ਫਰੀਦ ਜੀ ਕਿਸ ਤਰ੍ਹਾਂ ਜੀਵਨ ਬਤੀਤ ਕਰਦੇ ਸੀਗੇ? ਤਾਂ ਉਸ ਦਾ ਆਨਸਰ ਹੈਗਾ, ਬਾਬਾ ਫਰੀਦ ਜੀ ਬਹੁਤ ਹੀ ਸਰਲ, ਸਾਦਾ, ਸਰਬ ਸੰਤੋਖ ਅਤੇ ਗਰੀਬੀ ਵਾਲਾ ਜੀਵਨ ਬਤੀਤ ਕਰਦੇ ਸੀਗੇ। ਕੱਚਾ ਕੋਠਾ, ਜਵਾਰ ਦੀ ਰੋਟੀ, ਉਬਲੇ ਹੋਏ ਛੋਲੇ, ਸਧਾਰਨ ਕੰਬਲੀ ਉਹਨਾਂ ਦੀ ਇਹ ਸਾਰਾ ਕੁਛ ਉਹਨਾਂ ਦੀ ਦੌਲਤ ਸੀਗੀ। ਉਸ ਤੋਂ ਬਾਅਦ ਵਾਲਾ ਕੁਐਸਚਨ ਹੈਗਾ, ਬਾਬਾ ਫਰੀਦ ਜੀ ਦਾ ਕੀ ਉਪਦੇਸ਼ ਸੀ ਕਿ ਉਹਨਾਂ ਦੇ ਉਪਦੇਸ਼ ਦੀ ਪ੍ਰੋੜਤਾ ਕਰਦੀ ਘਟਨਾ ਆਪਣੇ ਸ਼ਬਦਾਂ ਵਿੱਚ ਲਿਖੋ। ਤਾਂ ਇਸ ਦਾ ਆਨਸਰ ਹੈਗਾ, ਬਾਬਾ ਫਰੀਦ ਜੀ ਦਾ ਉਪਦੇਸ਼ ਸੀਗਾ ਕਿ ਸਭ ਨਾਲ ਪ੍ਰੇਮ ਪਿਆਰ ਕਰੋ, ਸਭ ਦਾ ਭਲਾ ਕਰੋ। ਅਤੇ ਇੱਕ ਵਾਰ ਇੱਕ ਸੱਜਣ ਉਹਨਾਂ ਕੋਲ ਇੱਕ ਕੈਂਚੀ ਲੈ ਕੇ ਆਇਆ ਅਤੇ ਕਹਿਣ ਲੱਗਾ ਕਿ ਇਹ ਬਹੁਤ ਸੋਹਣਾ ਕੱਟਦੀ ਹੈਗੀ, ਇਹ ਬਹੁਤ ਜ਼ਿਆਦਾ ਤਿੱਖੀ ਹੈਗੀ। ਤਾਂ ਬਾਬਾ ਫਰੀਦ ਜੀ ਨੇ ਸੱਜਣ ਨੂੰ ਕਿਹਾ ਕਿ ਭਾਈ, ਮੇਰਾ ਕੰਮ ਕੱਟਣਾ ਜਾਂ ਤੋੜਨਾ ਨਹੀਂ ਹੈ, ਮੈਨੂੰ ਕੋਈ ਸੂਈ ਲਿਆ ਕੇ ਦੇ ਜਿਸ ਦੇ ਨਾਲ ਮੈਂ ਸਾਰਿਆਂ ਨੂੰ ਇੱਕ ਪਿਆਰ ਦੇ ਧਾਗੇ ਵਿੱਚ ਪਰੋ ਸਕਾਂ। ਤਾਂ ਉਸ ਤੋਂ ਬਾਅਦ ਵਾਲਾ ਕੁਐਸਚਨ ਹੈਗਾ, ਫਰੀਦਾ ਕੰਨੀ ਮੁਸਲਾ ਸਫੂ ਗਲੀ ਦਿਲ ਕਾਤੀ ਗੁੜਬਾਤੀ, ਬਾਹਿਰ ਦਿਸੇ ਚਾਨਣਾ ਦਿਲ ਅੰਧਿਆਰੀ ਰਾਤੀ। ਤਾਂ ਉਪਰੋਕਤ ਸ਼ਲੋਕ ਦਾ ਭਾਵ ਜਿਹੜਾ ਭਾਵ ਆ ਜਿਹੜਾ ਉਹ ਸਪਸ਼ਟ ਕਰਨਾ ਗਾ। ਤਾਂ ਇਸ ਦਾ ਆਨਸਰ ਹੈਗਾ, ਇਸ ਸ਼ਲੋਕ ਦਾ ਭਾਵ ਅਰਥ ਇਹ ਹੈ ਕਿ ਇੱਕ ਫਕੀਰ ਦਾ ਜੀਵਨ ਆ ਜਿਹੜਾ ਉਹ ਪਖੰਡ ਭਰਿਆ ਨਹੀਂ ਹੋਣਾ ਚਾਹੀਦਾ, ਉਹ ਸਾਫ਼ ਸੁਥਰਾ ਹੋਣਾ ਚਾਹੀਦਾ, ਸਗੋਂ ਉਹ ਅੰਦਰੋਂ ਅਤੇ ਬਾਹਰੋਂ ਸ਼ੁੱਧ ਹੋਣਾ ਚਾਹੀਦਾ। ਉਸ ਤੋਂ ਬਾਅਦ ਵਾਲਾ ਕੁਐਸਚਨ ਹੈਗਾ, ਬਾਬਾ ਫਰੀਦ ਜੀ ਦੀ ਮੁਲਾਕਾਤ ਅਤੇ ਕਰਾਮਾਤ ਵਿੱਚੋਂ ਕਿਹੜੀ ਗੱਲ ਨੂੰ ਵੱਡਾ ਕਹਿੰਦੇ ਹਨ? ਇਹ ਗੱਲ ਉਹਨਾਂ ਨੇ ਕਿਵੇਂ ਸੱਚ ਹੈ ਜਿਹੜੀ ਉਹ ਸਿੱਧ ਕਰਕੇ ਦਿਖਾਈ? ਤਾਂ ਇਸ ਦਾ ਆਨਸਰ ਹੈਗਾ, ਬਾਬਾ ਫਰੀਦ ਜੀ ਦੀ ਮੁਲਾਕਾਤ ਨੂੰ ਵੱਡੀ ਕਹਿੰਦੇ ਹਨ। ਇੱਕ ਵਾਰ ਆਪ ਸ਼ੇਖ ਬਹਾਉਦੀਨ ਦੇ ਨਾਲ ਮਤਲਬ ਇਸ ਵਿਸ਼ੇ 'ਤੇ ਆ ਜਿਹੜੀ ਉਹ ਚਰਚਾ ਕਰਦੇ ਹੁੰਦੇ ਹੈਗੇ ਅਤੇ ਅਚਾਨਕ ਹੈਗੀ ਉਹ ਮੀਂਹ ਅਤੇ ਤੂਫਾਨ ਆ ਜਾਂਦਾ। ਤਾਂ ਬਾਬਾ ਫਰੀਦ ਜੀ ਜਿਹੜੇ ਹੁਣ ਬਹਾਉਦੀਨ ਨੇ ਉਹਨਾਂ ਨੂੰ ਕਹਿੰਦੇ ਨੇ ਕਿ ਹੁਣ ਕਰਾਮਾਤ ਕਰਕੇ ਦਿਖਾਓ ਕਿ ਜਿਹੜੀ ਤਾਂ ਜੋ ਆਪਾਂ ਜਿਹੜੀ ਇਹ ਤੂਫਾਨ ਅਤੇ ਹਨੇਰੀ ਆ ਆਪਾਂ ਇਸ ਤੋਂ ਬਚ ਜਾਈਏ। ਤਾਂ ਉਹਨਾਂ ਨੇ ਕਿਹਾ ਕਿ ਜਿਹੜਾ ਬਹਾਉਦੀਨ ਸੀਗਾ, ਉਹਨਾਂ ਨੇ ਕਿਹਾ ਵੀ ਇੰਨੀ ਛੇਤੀ ਤਾਂ ਕੋਈ ਵੀ ਕਰਾਮਾਤ ਹੈ ਜਿਹੜੀ ਉਹ ਹੋ ਨਹੀਂ ਸਕਦੀ ਹੈਗੀ।
ਤਾਂ ਫਰੀਦ ਜੀ ਨੇ ਉਹਨਾਂ ਨੂੰ ਆਪਣੇ ਇੱਕ ਮੇਲ ਮਿਲਾਪੀ, ਜਿਨ੍ਹਾਂ ਦੇ ਨਾਲ ਉਹਨਾਂ ਦੀ ਜਾਣ ਪਛਾਣ ਸੀਗੀ, ਦੇ ਘਰ ਲੈ ਗਏ। ਉਹ ਸੱਜਣ ਨੇ ਫਕੀਰਾਂ ਦੀ ਬਹੁਤ ਜ਼ਿਆਦਾ ਸੇਵਾ ਕੀਤੀ ਅਤੇ ਤੂਫਾਨ ਤੋਂ ਵੀ ਬਚਾਇਆ ਅਤੇ ਉਹ ਰਹਿਣ ਨੂੰ ਜਗ੍ਹਾ ਵੀ ਦਿੱਤੀ ਅਤੇ ਖਾਣ ਨੂੰ ਖਾਣਾ ਵੀ ਦਿੱਤਾ। ਇਸ ਤਰ੍ਹਾਂ ਬਾਬਾ ਫਰੀਦ ਜੀ ਨੇ ਇਹ ਗੱਲ ਨੂੰ ਸੱਚ ਸਿੱਧ ਕਰਕੇ ਦਿਖਾਇਆ। ਤਾਂ ਉਸ ਤੋਂ ਬਾਅਦ ਵਾਲਾ ਕੁਐਸਚਨ ਹੈਗਾ, ਜਿਹੜੇ ਔਖੇ ਸ਼ਬਦ ਨੇਗੇ ਉਹਨਾਂ ਦੇ ਆਪਾਂ ਨੇ ਅਰਥ ਦੱਸਣੇ ਹੈਗੇ। ਤਾਂ ਪਹਿਲਾ ਆਪਣਾ ਸ਼ਬਦ ਹੈਗਾ, ਇਹ ਬੁੱਕ ਦੇ ਵਿੱਚ ਹੀ ਦਿੱਤੇ ਹੋਏ ਆ, ਚਲੋ ਆਪਾਂ ਸਾਰੇ ਕਵਰ ਕਰਾਂਗੇ। ਪਹਿਲਾ ਸ਼ਬਦ ਹੈਗਾ ਸੂਫੀ। ਸੂਫੀ ਹੁੰਦਾ ਮੁਸਲਮਾਨ ਸਾਈਂ ਲੋਕਾਂ ਦਾ ਇੱਕ ਫਿਰਕਾ ਹੁੰਦਾ ਜੋ ਕਾਲੇ ਸੂਫ ਕੱਪੜੇ ਨੇ ਜਿਹੜੇ ਉਹ ਪਹਿਨਦੇ ਨੇਗੇ। ਉਸ ਤੋਂ ਬਾਅਦ ਹੈਗਾ ਸ਼ਰਾ ਸ਼ਰੀਅਤ। ਇਸਲਾਮ ਧਰਮ ਦੇ ਜਿਹੜੇ ਰੀਤੀ ਰਿਵਾਜ ਹੁੰਦੇ ਨੇ ਉਹਨਾਂ ਨੂੰ ਸ਼ਰਾ ਤੇ ਸ਼ਰੀਅਤ ਕਿਹਾ ਜਾਂਦਾ। ਰੁੱਕਾ ਕਾਗਜ਼ ਦੇ ਟੁਕੜੇ 'ਤੇ ਲਿਖੀ ਚਿੱਠੀ ਜਾਂ ਇੱਕ ਸੁਨੇਹਾ ਹੁੰਦਾ ਗਾ। ਸਬਕ ਹੁੰਦਾ ਕਿਸੇ ਨੂੰ ਸਿੱਖਿਆ ਦੇਣੀ, ਉਪਦੇਸ਼ ਦੇਣਾ ਜਾਂ ਪਾਠ ਪੜ੍ਹਾਉਣਾ ਜਾਂ ਮੱਤ ਦੇਣੀ, ਉਹ ਹੁੰਦਾ। ਅਰਸਾ ਹੁੰਦਾ ਸਮਾਂ, ਚਿਰ ਜਾਂ ਦੇਰ ਲੱਗ ਜਾਣਾ। ਮਧੁਰਤਾ ਹੁੰਦੀ ਹੈ ਮਿਠਾਸ। ਮਨੋਹਰ ਦਾ ਅਰਥ ਹੁੰਦਾ ਮਨ ਨੂੰ ਖਿੱਚ ਲੈਣ ਵਾਲਾ, ਸੋਹਣਾ, ਸੁੰਦਰ। ਤਾਕੀਦ ਹੁੰਦੀ ਆ ਪਕਾਈ ਜਾਂ ਪ੍ਰੌੜਤਾ ਹੁੰਦੀ ਹੈਗੀ। ਦ੍ਵੈਸ਼ ਹੁੰਦਾ ਦੁਸ਼ਮਣੀ ਰੱਖਣਾ, ਈਰਖਾ ਕਰਨੀ ਜਾਂ ਵੈਰ ਰੱਖਣਾ। ਪਰਪੰਚ ਹੁੰਦਾ ਅਡੰਬਰ ਜਾਂ ਢੋਂਗ ਜਾਂ ਛਲ ਕਪਟ ਕਰਨੀ ਜਾਂ ਕਿਸੇ ਦੇ ਨਾਲ ਧੋਖਾਧੜੀ ਕਰਨੀ, ਉਹ ਹੁੰਦਾ ਪਰਪੰਚ ਕਰਨਾ। ਮੁਸੱਲਾ ਹੁੰਦਾ ਨਮਾਜ਼ ਪੜ੍ਹਨ ਦਾ ਆਸਣ ਹੁੰਦਾ ਹੈਗਾ ਇਹ। ਦਰਵੇਸ਼ ਮੁਸਲਮਾਨ ਫਕੀਰ ਜਾਂ ਫਿਰ ਸੰਤ ਦਰਵੇਸ਼ ਨੂੰ ਕਿਹਾ ਜਾਂਦਾ। ਮੰਗੋਲ ਕੀ ਹੁੰਦੇ ਆ? ਜਿਹੜੇ ਜਿਨ੍ਹਾਂ ਨੂੰ ਮੁਗਲ ਕਹਿੰਦੇ ਆ, ਮੰਗੋਲ ਕਹਿੰਦੇ ਹੈਗੇ। ਮੱਧ ਏਸ਼ੀਆ ਅਤੇ ਉਹਨਾਂ ਦੇ ਪੂਰਬ ਵੱਲ ਵਸਣ ਵਾਲੀ ਇੱਕ ਜਾਤ ਹੈਗੀ। ਜਾਬਰ। ਜਾਬਰ ਹੁੰਦਾ ਜਿਹੜਾ ਜ਼ੁਲਮ ਕਰਨ ਵਾਲਾ ਹੁੰਦਾ ਜਾਂ ਜਿਹੜਾ ਧੱਕਾ ਕਰਦਾ ਗਰੀਬ ਲੋਕਾਂ ਦੇ ਨਾਲ ਲਾ ਲਓ ਜਾਂ ਕਮਜ਼ੋਰ ਦੇ ਨਾਲ ਲਾ ਲਓ, ਜ਼ਾਲਮ। ਇਲਾਹੀ ਇਤਕਾਦ, ਰੱਬ ਵਿੱਚ ਵਿਸ਼ਵਾਸ ਰੱਖਣ ਵਾਲਾ। ਇਮਦਾਦ ਹੁੰਦੀ ਆ ਕਿਸੇ ਦੀ ਮਦਦ ਕਰਨੀ ਜਾਂ ਕਿਸੇ ਦੀ ਸਹਾਇਤਾ ਕਰਨੀ। ਸੂਫ ਕੱਪੜੇ ਦੀ ਇੱਕ ਕਿਸਮ ਹੁੰਦੀ ਹੈਗੀ। ਹੁਣ ਅਗਲਾ ਕੁਐਸਚਨ ਹੈਗਾ ਵਾਕਾਂ ਦੇ ਵਿੱਚ ਵਰਤਣਾ ਗਾ। ਆਪਾਂ ਨੂੰ ਕੁਛ ਵਾਕ ਦਿੱਤੇ ਹੋਏ ਆ ਅਤੇ ਆਪਾਂ ਇਹਨਾਂ ਦੇ ਵਾਕ ਬਣਾ ਕੇ ਮਤਲਬ ਦੱਸਣੇ ਹੈਗੇ। ਤਾਂ ਪਹਿਲਾ ਹੈਗਾ ਸੂਫੀ। ਸੂਫੀ ਹੈਗੇ ਬਾਬਾ ਫਰੀਦ ਜੀ ਸੂਫੀ ਮਤ ਨਾਲ ਸੰਬੰਧ ਰੱਖਦੇ ਸਨ। ਅਤੇ ਉਸ ਤੋਂ ਬਾਅਦ ਹੈਗਾ ਸਬਰ ਸੰਤੋਖ। ਸਾਨੂੰ ਸਬਰ ਸੰਤੋਖ ਦੇ ਨਾਲ ਜੀਵਨ ਆ ਜਿਹੜਾ ਉਹ ਬਤੀਤ ਕਰਨਾ ਚਾਹੀਦਾ ਹੈ। ਨਿਵਾਸ, ਰੱਬ ਦਾ ਨਿਵਾਸ ਸਭ ਮਨੁੱਖਾਂ ਦੇ ਅੰਦਰ ਹੈ। ਗੁਜ਼ਾਰਾ, ਅੱਜ ਕੱਲ੍ਹ ਮਹਿੰਗਾਈ ਦੇ ਦੌਰ ਵਿੱਚ ਗਰੀਬਾਂ ਲਈ ਗੁਜ਼ਾਰਾ ਕਰਨਾ ਕਾਫੀ ਜ਼ਿਆਦਾ ਮੁਸ਼ਕਿਲ ਹੁੰਦਾ ਜਾ ਰਿਹਾ ਹੈ। ਵਿਵਹਾਰ ਹੁੰਦਾ, ਸਾਨੂੰ ਸਾਰਿਆਂ ਦੇ ਨਾਲ ਚੰਗਾ ਵਿਵਹਾਰ ਕਰਨਾ ਚਾਹੀਦਾ ਹੈ। ਆਫਤ, ਹੜ੍ਹ ਇੱਕ ਕੁਦਰਤੀ ਆਫਤ ਹੈ।
ਤਾਕੀਦ ਹੁੰਦਾ, ਅਧਿਆਪਕ ਨੇ ਸਾਨੂੰ ਸਮੇਂ ਸਿਰ ਪੂਰਾ ਕੰਮ ਕਰਨ ਦੀ ਤਾਕੀਦ ਕੀਤੀ। ਅਨੁਮਾਨ ਹੁੰਦਾ, ਅੱਜ ਮੀਂਹ ਪੈਣ ਦਾ ਅਨੁਮਾਨ ਹੈ। ਜ਼ਾਹਰ ਹੁੰਦਾ, ਸਾਨੂੰ ਆਪਣਾ ਗੁੱਸਾ ਜ਼ਾਹਰ ਨਹੀਂ ਕਰਨਾ ਚਾਹੀਦਾ। ਜਾਨਸ਼ੀਨ ਹੁੰਦਾ, ਬਾਬਾ ਫਰੀਦ ਜੀ ਨੇ ਸ਼ੇਖ ਨਿਜ਼ਾਮੁਦੀਨ ਨੂੰ ਆਪਣਾ ਜਾਨਸ਼ੀਨ ਥਾਪਿਆ। ਸੰਦੇਸ਼ ਹੁੰਦਾ, ਗੁਰਬਾਣੀ ਸਾਨੂੰ ਚੰਗੇ ਕਰਮ ਕਰਨ ਦਾ ਸੰਦੇਸ਼ ਹੈ ਜਿਹੜਾ ਉਹ ਦਿੰਦੀ ਹੈ। ਅਹਿਸਾਨ ਹੁੰਦਾ, ਭਲਾ ਸਭ ਦਾ ਕਰੋ ਪਰ ਕਿਸੇ 'ਤੇ ਅਹਿਸਾਨ ਨਾ ਜਤਾਓ। ਇਹ ਸੀਗੇ ਵਾਕਾਂ ਦੀ ਵਰਤੋਂ ਵਾਲੇ ਜਿਹੜੇ ਆਪਣੇ ਸ਼ਬਦ ਦਿੱਤੇ ਹੋਏ ਸੀਗੇ ਅਤੇ ਉਸ ਤੋਂ ਬਾਅਦ ਦੇ ਵਿੱਚ ਹੈਗੀ ਆਪਣੀ ਵਿਆਕਰਨ। ਅਤੇ ਪਿਛਲੇ ਪਾਠ ਵਿੱਚ ਤੁਸੀਂ ਪੁਰਖਵਾਚਕ ਪੜਨਾਂਵ ਬਾਰੇ ਪੜ੍ਹਿਆ ਸੀਗਾ ਅਤੇ ਹੁਣ ਆਪਾਂ ਪੜ੍ਹਾਂਗੇ ਨਿਜਵਾਚਕ ਪੜਨਾਂਵ ਬਾਰੇ। ਜਿਹੜਾ ਸ਼ਬਦ ਕਰਤਾ ਦੇ ਨਾਲ ਆ ਕੇ ਜਾਂ ਉਸ ਵਾਕ ਦੇ ਕਰਤਾ ਦੀ ਥਾਂ 'ਤੇ ਵਰਤਿਆ ਜਾਵੇ, ਉਸ ਨੂੰ ਨਿਜਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਹੁਣ ਆਪਾਂ ਇੱਥੇ ਦੇਖਾਂਗੇ ਕਿ ਮੁੱਢਲੀ ਵਿੱਦਿਆ ਹਾਸਲ ਕਰਕੇ ਆਪ ਮੁਲਤਾਨ ਚਲੇ ਗਏ। ਸਾਨੂੰ ਆਪਸ ਵਿੱਚ ਪਿਆਰ ਨਾਲ ਰਹਿਣਾ ਚਾਹੀਦਾ ਹੈ। ਉਸ ਤੋਂ ਬਾਅਦ ਵਾਲਾ ਆਪਣੇ ਕੋਲ ਐਗਜ਼ਾਮਪਲ ਹੈਗੀ ਕਿ ਜਿਹੜੇ ਲੋਕ ਨਸ਼ੇ ਵਰਤਦੇ ਹਨ, ਉਹ ਆਪਣੇ ਆਪ ਨੂੰ ਤਬਾਹ ਕਰ ਲੈਂਦੇ ਹਨ। ਇਹਨਾਂ ਵਾਕਾਂ ਦੇ ਵਿੱਚ ਆਪ, ਆਪਸ, ਆਪਣੇ ਆਪ ਇਹ ਨਿੱਜਵਾਚਕ ਨੇ, ਜਿਹੜੇ ਕਿ ਸ਼ਬਦ ਕਰਤਾ ਦੇ ਨਾਲ ਆ ਕੇ ਉਸ ਵਾਕ ਦੇ ਕਰਤਾ ਦੀ ਥਾਂ 'ਤੇ ਜਿਹੜੇ ਉਹ ਵਰਤੇ ਗਏ ਨੇਗੇ। ਉਸ ਤੋਂ ਬਾਅਦ ਹੈਗਾ ਨਿਸ਼ਚੈਵਾਚਕ ਪੜਨਾਂਵ। ਜਿਹੜੇ ਪੜਨਾਂਵ ਕਿਸੇ ਦੂਰ ਜਾਂ ਨੇੜੇ ਦੀ ਦਿਸਦੀ ਚੀਜ਼ ਵੱਲ ਇਸ਼ਾਰਾ ਕਰਕੇ ਉਸ ਦੇ ਨਾਂ ਦੀ ਥਾਂ 'ਤੇ ਵਰਤੇ ਜਾਣ, ਉਸਨੂੰ ਨਿਸ਼ਚੈਵਾਚਕ ਪੜਨਾਂਵ ਕਿਹਾ ਜਾਂਦਾ ਹੈ। ਆਹ ਕੁਝ ਬਣ ਰਿਹਾ ਹੈ। ਭਾਈ ਪ੍ਰੇਮੀਆਂ, ਤੂੰ ਇਹ ਲੈ ਜਾ, ਇਹ ਤਾਂ ਕੱਟਣ ਵਾਲੀ ਅਤੇ ਚੀਰ ਫਾੜ ਕਰਨ ਵਾਲੀ ਚੀਜ਼ ਹੈ। ਇਹਨਾਂ ਦੇ ਵਿੱਚ ਆਹੋ ਜਿਹੜੀ ਆਪਾਂ ਨੂੰ ਆਹੋ ਅਤੇ ਇਹ ਨਿਸ਼ਚੈਵਾਚਕ ਪੜਨਾਂਵ ਹਨ, ਇਹ ਸ਼ਬਦ ਅਤੇ ਆਹੋ। ਉਸ ਤੋਂ ਬਾਅਦ ਹੈਗਾ ਅਨਿਸ਼ਚੈਵਾਚਕ ਪੜਨਾਂਵ। ਅਨਿਸ਼ਚੈਵਾਚਕ ਪੜਨਾਂਵ ਉਹ ਹੁੰਦੇ ਹਨ, ਉਹ ਪੜਨਾਂਵ ਨੂੰ ਅਨਿਸ਼ਚੈਵਾਚਕ ਪੜਨਾਂਵ ਕਹਿੰਦੇ ਹਨ ਜਿਸ ਤੋਂ ਕਿਸੇ ਵਿਅਕਤੀ ਦੇ, ਜੀਵ ਜੰਤੂ ਦੇ, ਵਸਤੂ ਦਾ ਸਥਾਨ ਆਦਿ ਦਾ ਸਪਸ਼ਟ ਜਾਂ ਨਿਸ਼ਚਿਤ ਗਿਆਨ ਨਾ ਹੋਵੇ। ਜਿਵੇਂ ਕਿ ਜੇ ਕੋਈ ਸ਼ਰਅ ਸ਼ਰੀਅਤ ਨਿਭਾਉਂਦਾ ਅੰਦਰੋਂ ਸੱਚਾ ਅਤੇ ਸੁੱਚਾ ਨਹੀਂ ਸੀ, ਤਾਂ ਉਹ ਵੀ ਉਸਦੀ ਨਜ਼ਰ ਵਿੱਚ ਪ੍ਰਵਾਨ ਨਹੀਂ ਸੀ। ਬਾਬਾ ਫਰੀਦ ਜੀ ਦੇ ਕਈ ਮੁਰੀਦ ਸਨ। ਇਹਨਾਂ ਵਾਕਾਂ ਦੇ ਵਿੱਚ ਕੋਈ ਅਤੇ ਕਈ ਅਨਿਸ਼ਚੈਵਾਚਕ ਪੜਨਾਂਵ ਹਨ।
ਸੰਬੰਧਵਾਚਕ ਹੁੰਦਾ ਜਿਹੜਾ ਸ਼ਬਦ ਨਾਮ ਸ਼ਬਦ ਦੀ ਥਾਂ ਵਰਤਿਆ ਜਾਵੇ ਅਤੇ ਯੋਜਕਾਂ ਵਾਂਗ ਦੋ ਸ਼ਬਦਾਂ ਨੂੰ ਆਪਸ ਵਿੱਚ ਜੋੜੇ, ਤਾਂ ਉਸ ਨੂੰ ਸੰਬੰਧਵਾਚਕ ਪੜਨਾਂਵ ਕਿਹਾ ਜਾਂਦਾ ਹੈ। ਸੰਬੰਧ ਮਤਲਬ ਜਿਵੇਂ ਉਹਨਾਂ ਨੂੰ ਜੋੜ ਕੇ ਦਿਖਾਵੇ, ਜਿਵੇਂ ਕਿ ਹੁੰਦਾ, ਜਿਵੇਂ ਐਗਜ਼ਾਮਪਲ ਆਪਾਂ ਲੈਂਦੇ ਆਂਗੇ, ਉਹ ਲੋਕ ਜੋ ਆਪਸ ਵਿੱਚ ਪਿਆਰ ਕਰਦੇ ਹਨ, ਸੁਖੀ ਵਸਦੇ ਹਨ। ਜੋ ਉਸ ਤੋਂ ਬਾਅਦ ਹੈਗਾ, ਬਾਬਾ ਫਰੀਦ ਜੀ ਦੀ ਜਿਹੜੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ, ਅੱਜ ਵੀ ਸਾਰਥਕ ਹੈ। ਤਾਂ ਇਹਨਾਂ ਵਾਕਾਂ ਦੇ ਵਿੱਚ ਜਿਹੜਾ ਜੋ ਆ ਅਤੇ ਜਿਹੜੀ ਸ਼ਬਦ ਨੇਗੇ, ਸ਼ਬਦ ਸੰਬੰਧਵਾਚਕ ਪੜਨਾਂਵ ਹਨ। ਪ੍ਰਸ਼ਨਵਾਚਕ ਤੁਹਾਨੂੰ ਪਤਾ ਹੀ ਹੈ, ਜਿਹਦੇ ਵਿੱਚ ਪ੍ਰਸ਼ਨ ਪੁੱਛਿਆ ਜਾਂਦਾ। ਜਿਹੜਾ ਸ਼ਬਦ ਨਾਮ ਦੀ ਥਾਂ 'ਤੇ ਵਰਤਿਆ ਜਾਵੇ, ਪਰ ਨਾਲ ਹੀ ਉਸ ਦੁਆਰਾ ਕੋਈ ਪੁੱਛ ਗਿੱਛ ਜਾਂ ਜਿਹੜੀ ਉਹ ਕੀਤੀ ਜਾਵੇ, ਤਾਂ ਉਸਨੂੰ ਪ੍ਰਸ਼ਨਵਾਚਕ ਪੜਨਾਂਵ ਕਹਿੰਦੇ ਹਨ। ਜਿਵੇਂ ਕਿ ਉੱਚੀ ਕਰਨੀ ਵਾਲੇ ਫਕੀਰ ਕੌਣ ਹਨ? ਕੌਣ ਅਤੇ ਉਸ ਇਹਦੇ ਵਿੱਚ ਹੈਗਾ ਜਿਹੜਾ ਪ੍ਰਸ਼ਨਵਾਚਕ ਹੈਗਾ। ਬਾਬਾ ਫਰੀਦ ਜੀ ਕੋਲ ਕੈਂਚੀ ਲੈ ਕੇ ਕੌਣ ਆਇਆ ਸੀਗਾ? ਬਾਬਾ ਫਰੀਦ ਜੀ ਨੇ ਕਿਹੜੀ ਭਾਸ਼ਾ 'ਚ ਰਚਨਾ ਕੀਤੀ? ਤਾਂ ਇਹਨਾਂ ਸ਼ਬਦਾਂ ਦੇ ਵਿੱਚ ਕੌਣ ਅਤੇ ਕਿਹੜੀ, ਇਹ ਵਾਲੇ ਸ਼ਬਦ ਨੇ ਜਿਹੜੇ ਉਹ ਪ੍ਰਸ਼ਨਵਾਚਕ ਹਨ। ਤਾਂ ਨੀਚੇ ਜਿਹੜੀਆਂ ਐਗਜ਼ਾਮਪਲਸ ਨੇ ਉਹ ਦਿੱਤੀਆਂ ਹੋਈਆਂ ਨੇ, ਜਿਹੜੀਆਂ ਤੁਸੀਂ ਸੋਲਵ ਕਰਕੇ ਦੇਖਣੀਆਂ ਨੇਗੀਆਂ, ਅਤੇ ਇਹਦੇ ਨਾਲ ਤੁਹਾਡੀ ਪ੍ਰੈਕਟਿਸ ਵੀ ਹੋਊਗੀ। ਅਤੇ ਇਹ ਸੀਗੀ ਬੈਕ ਐਕਸਰਸਾਈਜ਼ ਵਾਲੇ ਸਾਰੇ ਕੁਐਸਚਨ ਆਨਸਰ, ਅਤੇ I hope ਤੁਹਾਨੂੰ ਚੰਗੀ ਤਰ੍ਹਾਂ ਸਮਝ ਵੀ ਲੱਗੇ ਹੋਣਗੇ। ਅਤੇ ਜੇ ਵੀਡੀਓ ਅੱਛੀ ਲੱਗੀ ਆ ਤਾਂ ਆਪਣੇ ਫਰੈਂਡਸ ਦੇ ਨਾਲ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.